ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੰਸਾ ਦੇਖ ਤਰੰਦਿਆ, ਤਰੰਦਿਆ ਤੇ ਵਿਸ਼ਰਾਮ ਲੱਗੇਗਾ। ਬੱਗਾ ਆਇਆ ਚਾਉ, ਬੱਗਾ ਬੱਬੇ ਤੇ ਅਧਕ ਲੱਗੇਗੀ। ਡੁੱਬ ਮੋਏ ਬਗ ਬਪੁੜੇ, ਡੁੱਬ ਡੱਡੇ ਦੇ ਅਧਕ ਲੱਗੇਗੀ। ਮੋਏ ਇਹ ਛੇਤੀ ਬੋਲਿਆ ਜਾਵੇਗਾ। ਬਗ ਬੱਬੇ ਦੇ ਅਧਕ ਲੱਗੇਗੀ, ਬੱਪੜੇ, ਇੱਥੇ ਵਿਸ਼ਰਾਮ। ਸਿਰ ਤਾਲ ਉੱਪਰ ਪਾਉ, ਤਾਲ ਪੋਲਾ ਬੋਲਿਆ ਜਾਵੇਗਾ। ਮੈਂ ਜਾਣਿਆ ਵੱਡ ਹੰਸ ਹੈ, ਵੱਡ ਵੱਖ ਬੋਲਣਾ, ਹੰਸ ਵੱਖ ਬੋਲਣਾ ਹੈ ਤੇ ਵਿਸ਼ਰਾਮ ਲੱਗੇਗਾ। ਤਾਂ ਮੈਂ ਕੀਤਾ ਸੰਗ, ਜੇ ਜਾਣਾ ਬਗ ਬਪੁੜਾ, ਬਗ ਬੱਬੇ ਤੇ ਅਧਕ ਲੱਗੇਗੀ, ਬਪੁੜਾ ਤੇ ਵਿਸ਼ਰਾਮ। ਜਨਮ ਨ ਭੇੜੀ ਅੰਗ, ਕਿਆ ਹੰਸ ਕਿਆ ਬਗੁਲਾ, ਬਗੁਲਾ ਤੇ ਵਿਸ਼ਰਾਮ। ਜਾ ਕਉ ਨਦਰ ਧਰੇ, ਕੇ ਤਿਸ ਭਾਵੈ ਨਾਨਕਾ, ਇੱਥੇ ਵਿਸ਼ਰਾਮ। ਕਾਗੋ ਹੰਸ ਕਰੇ, ਸਰਵਰ ਪੰਖੀ ਹੇਕੜੋ, ਇੱਥੇ ਵਿਸ਼ਰਾਮ। ਫਾਹੀਵਾਲ ਪਚਾਸ, ਫਾਹੀਵਾਲ ਇਕੱਠਾ ਬੋਲਣਾ, ਵੱਖ ਨਹੀਂ ਬੋਲਣਾ, ਪਚਾਸ। ਇਹੋ ਤਾਨ ਲਹਿਰੀ ਗੱਡ ਥਿਆ, ਗੱਡ ਗੱਗੇ ਤੇ ਅਧਕ ਲੱਗੇਗੀ, ਥਿਆ, ਇੱਥੇ ਵਿਸ਼ਰਾਮ। ਸੱਚੇ ਤੇਰੀ ਆਸ, ਕਵਣ ਸੋ ਅੱਖਰ ਕਵਣ ਗੁਣ, ਕਵਣ ਨਾਣੇ ਔਂਕੜ ਹੈ, ਅੱਖਰ ਐੜੇ ਅਧਕ, ਇੱਥੇ ਜਮਕੀ ਲੱਗੇਗੀ, ਗੁਣ ਤੇ ਵਿਸ਼ਰਾਮ ਲੱਗੇਗਾ। ਕਵਣ ਸੋ ਮਣੀਆਂ ਮੰਤ, ਕਵਣ ਸੋ ਵੇਸੋ ਹਉ ਕਰੀ, ਇੱਥੇ ਵਿਸ਼ਰਾਮ। ਜੇਤ ਵਸ ਆਵੈ ਕੰਤ, ਜੇਤ ਪੋਲਾ ਬੋਲਿਆ ਜਾਵੇਗਾ, ਵਸ ਬਵੇ ਤੇ ਅਧਕ ਹੈ। ਨਿਵਣ ਸੋ ਅੱਖਰ ਖਵਣ ਗੁਣ, ਅੱਖਰ ਤੇ ਜਮਕੀ ਲੱਗੇਗੀ, ਗੁਣ ਤੇ ਵਿਸ਼ਰਾਮ ਲੱਗੇਗਾ। ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ, ਇਹ ਵੱਖ ਬੋਲਣਾ, ਤ੍ਰੈ ਤੱਤੇ ਦੇ ਪੈ ਚ ਅੱਧਾ ਰਾਰਾ ਹੈ, ਛੇਤੀ ਬੋਲਿਆ ਜਾਵੇਗਾ। ਤ੍ਰੈ ਭੈਣੇ ਵੇਸ ਕਰ, ਇੱਥੇ ਵਿਸ਼ਰਾਮ। ਤਾਂ ਵਸ ਆਵੀ ਕੰਤ, ਮਤ ਹੁੰਦੀ, ਇੱਥੇ ਵਿਸ਼ਰਾਮ। ਹੋਏ ਇਆਣਾ, ਈੜੀ ਸਿਹਾਰੀ, ਐੜੇ ਕੰਨਾ ਨਾਣੇ ਕੰਨਾ ਇਆਣਾ। ਤਾਣ ਹੁੰਦੇ, ਇੱਥੇ ਵਿਸ਼ਰਾਮ। ਹੋਏ ਨਿਤਾਣਾ। ਆਣ ਹੁੰਦੇ, ਆਣ ਹੁੰਦੇ ਇਕੱਠਾ ਬੋਲਣਾ ਹੈ, ਵੱਖ ਨਹੀਂ ਬੋਲਣਾ, ਇੱਥੇ ਵਿਸ਼ਰਾਮ। ਆਪ ਵੰਡਾਏ ਕੋ ਐਸਾ ਭਗਤ ਸਦਾਏ, ਕੋ ਤੇ ਵਿਸ਼ਰਾਮ। ਇੱਕ ਫਿੱਕਾ ਨ ਗਾ ਲਾਏ, ਗਾ ਲਾਏ, ਗੱਗੇ ਕੰਨਾ ਗਾ, ਲੱਲੇ ਕੰਨਾ ਈੜੀ ਸਿਹਾਰੀ, ਗਾ ਲਾਏ, ਇੱਥੇ ਵਿਸ਼ਰਾਮ। ਸਭਨਾ ਮੈਂ ਸੱਚਾ ਧਣੀ, ਹਿਆਉ ਨ ਕਹੀ ਠਾਹੇ, ਹਿਆਉ ਤੇ ਜਮ ਕੀ ਕਹੀ, ਕੱਕੇ ਦਲਾਵਾ ਕੈ, ਹਾਹੇ ਬਿਹਾਰੀ ਹੀ, ਕਹੀ ਠਾਹੇ, ਇੱਥੇ ਵਿਸ਼ਰਾਮ। ਮਾਣਕ ਸਭ ਅਮੋਲ ਵੇ, ਅਮੋਲ ਵੇ ਸੰਬੰਧਕ ਬੋਲਣੀ ਹੈ। ਸਭਨਾ ਮਨ ਮਾਨਕ, ਇੱਥੇ ਵਿਸ਼ਰਾਮ। ਠਾਹਣ ਮੂਲ ਮਚਾਂਗਵਾ, ਮਚਾਂਗ, ਮੰਮਾ ਚੱਚੇ ਕੰਨਾ ਉੱਤੇ ਬਿੰਦੀ ਗੱਗਾ ਮਚਾਂਗ, ਬੋਲ ਕੇ ਵਿੱਚ ਡਹਿ ਦੇਣੀ ਵਵੇ ਕੰਨਾ ਵਾ, ਸੰਬੰਧਕ ਬੋਲਣਾ ਹੈ, ਮਚਾਂਗ ਵਾ, ਇਸ ਤਰ੍ਹਾਂ ਬੋਲਣਾ ਹੈ। ਜੇ ਤੋ ਪ੍ਰਿਆ ਦੀ ਸਿੱਕ, ਇੱਥੇ ਵਿਸ਼ਰਾਮ। ਹਿਆਉ ਨਾ ਠਾਹੇ ਕਹੀ ਦਾ, ਹਿਆਉ ਤੇ ਜਮਕੀ ਕਹੀ ਦਾ, ਦਾ ਵੱਖ ਬੋਲਣਾ, ਇਕੱਠਾ ਨਹੀਂ ਬੋਲਣਾ, ਕਹੀ ਦਾ ਨਹੀਂ ਬੋਲਣਾ, ਕਹੀ ਬੋਲ ਕੇ ਦਾ ਵੱਖ ਬੋਲਣਾ ਹੈ। ਸਭਨਾ ਮਨ ਮਾਨਕ ਠਾਹਣ ਮੂਲ ਮਚਾਂਗਵਾ, ਜੇ ਤਉ ਪ੍ਰਿਆ ਦੀ ਸਿੱਕ, ਹਿਆਉ ਨਾ ਠਾਹੇ ਕਹੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।